ਸੇਵੀਐ ਅਹ ਨਿਸ ਸਰਜ ਸੁਪਾਇ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਇ ਓ ਵਸਿ ਫਤਖ ਸੰਮਦੀ ਮੂਰਾਰਸੋ ਹੋ ਕੁਰਸੋ ਛਟੀਐ ਤੁਧਿ ਟਿਠ ਸਚਿ ਪਾਤਿਸ਼ਾ ਮਲ ਜਨਮ ਜਨਮ ਦੀ ਕਟੀਐ ਸਜਣ ਸਚਾ ਪਾਤਿਸ਼ਾ ਸਿਰਸਾ ਹਾਂ ਦਸਾਹੋ ਜਿਸ ਪਾਸ ਬਹਟਿਓ ਸੋਹੀਏ ਸਬਨਾ ਦਾ ਵੀਸਾ ਸਜਣ ਸਚਾ ਪਾਤਸ਼ਾਹ ਸਿਰਸਾ ਹਾਂ ਦਸਾਹੋ ਜਿਸ ਪਾਸ ਬਹਟਿਓ ਸੋਹੀਏ ਸਬਨਾ ਦਾ ਵੀਸਾ सतना श्रीवाहि गुरु साहिब साहिजी श्री महला चौथा ਹਰ ਹਰ ਬੂੰਦ ਭਈ ਹਰ ਸੁਆਮੀ ਖਮ ਚਾਤ੍ਰਿਕ ਬਿਲਲ ਬਿਲ ਲਾਤੀ ਹਰ ਹਰ ਕਿਰਪਾ ਕਰੋ ਪ੍ਰਭ ਆਪਣੀ ਮੁਖ ਦੇਵ ਹੋ ਹਰ ਨਿਮਖਾਤੀ ਹਰ ਹਰ ਬੂੰਦ ਭਈ ਹਰ ਸੁਆਮੀ ਹਮ ਚਾਤ੍ਰਿਕ ਬਿਲਲ ਬਿਲ ਲੋਤੀ ਹਰ ਹਰ ਕਿਰਪਾ ਕਰਹੁ ਪ੍ਰਭ ਆਪਣੀ ਮੁਖ ਦੇਵਹੁ ਹਰ ਨਿਮਖਾਤੀ ਹਰ ਦਿਨ ਰਹਿ ਨਾ ਸਕੋ ਇੱਕ ਰਾਤੀ ਜਿਉਂ ਬਿਨ ਅਮਲੇ ਅਮਲੀ ਮਰ ਜਾਈ ਹੈ ਤਿਉਹ ਹਰ ਦਿਨ ਹਮ ਮਰ ਜਾਂਦੀ ਰਹਾ ਤੁਮਹਰ ਸਰਵਰ ਅਤ ਅਗਾ ਨ ਲੈ ਨ ਸਕਹਿ ਅੰਤ ਮਾਤੀ ਤੂੰ ਪਰ ਪਰ ਅਪਰੰਪਰ ਸੁਆਮੀ ਮਿਤ ਜਨ ਹੋ ਅਪਣ ਗਾਤੀ ਹਰ ਕੇ ਸੰਤ ਜਨਾ ਹਰ ਜਪਿਓ ਗੁਰ ਰੰਗ ਚਲੂਲੇ ਰਾਤੀ ਹਰ ਹਰ ਭਗਤ ਬਣੀ ਅਤ ਸੋਭਾ ਹਰ ਜਪਿਉ ਉਤਮ ਪਾਤੀ ਆਪੇ ठाकुर ਆਪੇ ਸੇਵਕ ਆਪ ਬਣਾਵੇ ਪਾਤੀ ਨਾਨਕ ਜਨ ਤੁਮਰੀ ਸਰਣਾਈ ਰਖੋ ਲਾਜ ਭਗਾਤੀ ਆਪੇ ਠਾਕੁਰ ਆਪੇ ਸੇਵਕ ਆਪ ਬਣਾਵੇ ਭਾਤੀ ਨਾਨਕ ਜਨ ਤੁਮਰੀ ਸਰਨਾਈ ਹਰ ਰੱਖੋ ਲਾਜ ਭਗਾਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਨੋ ਸ੍ਰੀ ਮਹਲਾ ਚੌਥਾ ਹਰ ਹਰ ਬੂਦ ਭਏ ਹਰਿ ਸਵਾਮੀ ਹਮ ਚੌਤ੍ਰਿਕ ਬਿਲਲ ਬਿਲ ਲੋਤੀ ਹਰ ਹਰ ਕਿਰਪਾ ਕਰੋ ਪ੍ਰਭ ਆਪਣੀ ਮੁਖ ਦੇਵ ਹੋ ਹਰ ਨਿਮਖਾਤੀ